Punjab ਵਿੱਚ ਧਰਮ ਪਰਿਵਰਤਨ ਦੇ ਮਾਮਲਿਆਂ 'ਚ ਤੇਜ਼ੀ ਨਾਲ ਇਜ਼ਾਫਾ ਹੋਇਆ ਹੈ। ਪਿਛਲੇ 2 ਸਾਲਾਂ 'ਚ ਹੀ 3,50,000 ਤੋਂ ਵੱਧ ਲੋਕਾਂ ਨੇ ਆਪਣਾ ਧਰਮ ਬਦਲ ਕੇ ਈਸਾਈ ਧਰਮ ਅਪਣਾ ਲਿਆ। ਸ਼ਹਿਰਾਂ ਦੀ ਤੁਲਨਾ 'ਚ ਪਿੰਡਾਂ 'ਚ ਧਰਮ ਪਰਿਵਰਤਨ ਦੀ ਦਰ ਹੋਰ ਵੀ ਵੱਧ ਹੈ। ਇਸ ਤੇਜ਼ ਧਰਮ ਪਰਿਵਰਤਨ ਦੇ ਪਿੱਛੇ ਚਮਤਕਾਰਾਂ ਅਤੇ ਮੁਫਤ ਸਿੱਖਿਆ, ਇਲਾਜ ਸਮੇਤ ਹੋਰ ਸਹੂਲਤਾਂ ਦੇ ਸ਼ਾਮਲ ਹਨ, ਜਿਸ ਦਾ ਲਾਲਚ ਆਮ ਲੋਕਾਂ ਨੂੰ ਦਿੱਤਾ ਜਾਂਦਾ ਹੈ। ਸ਼ਹਿਰਾਂ ਦੀ ਤੁਲਨਾ 'ਚ ਪਿੰਡਾਂ 'ਚ ਧਰਮ ਪਰਿਵਰਤਨ ਦਿਨ ਰਾਤ ਚੌਗੁਣੀ ਗਤੀ ਨਾਲ ਅੱਗੇ ਵਧ ਰਿਹਾ ਹੈ। ਇਸ ਧਰਮ ਪਰਿਵਰਤਨ ਦੇ ਪਿੱਛੇ ਚਮਤਕਾਰ ਨਾਲ ਦੁੱਖ ਨਿਵਾਰਨ ਦਾ ਨੁਸਖਾ, ਮੁਫਤ ਰਿਉੜੀਆਂ ਸ਼ਾਮਲ ਹਨ। ਇਹ ਦਾਅਵਾ ਸਿੱਖ ਸਕਾਲਰ ਅਤੇ ਰਿਸਰਚ PhD doctor Ranbir Singh ਨੇ ਇੱਕ ਸਰਵੇ ਦੇ ਆਧਾਰ ਤੇ ਕੀਤਾ ਹੈ। ਸਾਲ 2023-24 ਚ 1.5 ਲੱਖ ਲੋਕ ਧਰਮ ਪਰਿਵਰਤਿਤ ਹੋਏ ਤਾਂ ਸਾਲ 2024-25 ਦੇ ਅੰਤ ਤੱਕ 2 ਲੱਖ ਲੋਕਾਂ ਨੇ ਆਪਣਾ ਧਰਮ ਬਦਲਿਆ। ਸਾਲ 2011 ਚ ਹੋਈ ਜਨਗਣਨਾ ਦੇ ਅਨੁਸਾਰ Punjab ਦੀ ਕੁੱਲ ਜਨਸੰਖਿਆ 2 ਕਰੋੜ 77 ਲੱਖ ਵਿੱਚੋਂ 1.26% ਈਸਾਈ ਸਮੁਦਾਇ ਦੇ ਸਨ, ਯਾਨੀ 3,50,000 ਦੇ ਕਰੀਬ ਲੋਕ ਈਸਾਈ ਸਮੁਦਾਇ ਦੇ ਨਾਲ ਤਾਲੁਕਾਤ ਰੱਖਦੇ ਸਨ। ਜ਼ਿਲ੍ਹਾ ਤਰਨਤਾਰਨ 'ਚ 2011 'ਚ ਈਸਾਈ ਭਾਈਚਾਰੇ ਦੀ ਜਨਸੰਖਿਆ 6137 ਸੀ, ਜੋ ਸਾਲ 2021 'ਚ ਵੱਧ ਕੇ 12,436 ਹੋ ਗਈ, ਯਾਨੀ 10 ਸਾਲਾਂ ਵਿੱਚ 102% ਦਾ ਵਾਧਾ। ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਿਛਲੇ 5 ਸਾਲਾਂ 'ਚ ਇਸ ਭਾਈਚਾਰੇ ਦੀ ਜਨਸੰਖਿਆ 4 ਲੱਖ ਤੋਂ ਵੱਧ ਦਾ ਵਾਧਾ ਹੋਇਆ ਹੈ। ਡਾਕਟਰ ਰਣਬੀਰ ਸਿੰਘ ਨੇ ਦੱਸਿਆ ਕਿ ਧਰਮ ਪਰਿਵਰਤਨ ਦੇ ਲਈ ਈਸਾਈ ਭਾਈਚਾਰੇ ਨੂੰ ਅਮਰੀਕਾ, ਪਾਕਿਸਤਾਨ ਅਤੇ ਹੋਰ ਮੁਲਕਾਂ ਤੋਂ ਫੰਡਿੰਗ ਹੋ ਰਹੀ ਹੈ। ਉਹਨਾਂ ਦੱਸਿਆ ਕਿ ਬਦਲਦੇ ਦੌਰ ਵਿੱਚ ਵੱਖ-ਵੱਖ ਪ੍ਰਲੋਭਨ ਦੇ ਕੇ ਧਰਮ ਪਰਿਵਰਤਨ ਕਰਨ ਦਾ ਤਰੀਕਾ ਬਦਲਿਆ ਹੈ। ਸਭ ਤੋਂ ਪਹਿਲਾਂ ਹਿੰਦੂ, ਸਿੱਖ ਅਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਚਰਚ ਤੱਕ ਲਿਆਂਦਾ ਜਾਂਦਾ ਹੈ। ਉੱਥੇ ਚਮਤਕਾਰ ਨਾਲ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦੇ ਕੇ ਬਹਿਲਾਇਆ ਜਾਂਦਾ ਹੈ। ਪ੍ਰਾਰਥਨਾ ਸਭਾ ਅਤੇ ਹੋਰ ਮਾਧਿਅਮ ਨਾਲ ਚਰਚ ਤੱਕ ਆਉਣ ਤੋਂ ਬਾਅਦ ਜ਼ਰੂਰਤਮੰਦਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਆਪਣੀਆਂ ਸਮੱਸਿਆਵਾਂ ਅਥਵਾ ਦੁੱਖ ਤਕਲੀਫਾਂ ਲਿਖ ਕੇ ਇੱਕ ਲਿਫਾਫੇ 'ਚ ਪਾ ਕੇ ਚਰਚ ਦੀ ਪੈਟਕਾ 'ਚ ਪਾ ਦੇਣ। ਤਕਲੀਫਾਂ ਦਾ ਵਿਵਰਣ ਹਾਸਲ ਹੋਣ ਤੋਂ ਬਾਅਦ ਫਰਿਆਦੀ ਦੀ ਹਰ ਇੱਕ ਤਕਲੀਫ ਦਾ ਬਰੀਕੀ ਨਾਲ ਅਧਿਐਨ ਕੀਤਾ ਜਾਂਦਾ ਹੈ। ਜਿਨ੍ਹਾਂ ਪਿੰਡਾਂ ਅਤੇ ਹੋਰ ਖੇਤਰਾਂ 'ਚ ਸਮੱਸਿਆਵਾਂ ਜ਼ਿਆਦਾ ਹੁੰਦੀਆਂ ਹਨ, ਉਹਨਾਂ ਪਿੰਡਾਂ ਨੂੰ ਪਾਸਟਰ ਦੁਆਰਾ ਗੋਦ ਲੈ ਲਿਆ ਜਾਂਦਾ ਹੈ। ਗੋਦ ਲੈਣ ਤੋਂ ਬਾਅਦ ਇੱਕ ਇੱਕ ਵਿਅਕਤੀ ਦੀ ਸਮੱਸਿਆ ਨੂੰ ਸਮਾਧਾਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਜਿਸ ਵਿਅਕਤੀ ਦੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿਲਾਣੀ ਹੁੰਦੀ ਹੈ, ਉਹਨਾਂ ਨੂੰ ਸਕੂਲਾਂ ਵਿੱਚ ਫ੍ਰੀ ਦਾਖਲਾ ਦਵਾਇਆ ਜਾਂਦਾ ਹੈ। ਜਿਸ ਨੂੰ ਆਰਥਿਕ ਮਦਦ ਦੀ ਲੋੜ ਹੁੰਦੀ ਹੈ, ਉਸ ਨੂੰ ਮਾਸਿਕ ਆਰਥਿਕ ਮਦਦ ਦਿੱਤੀ ਜਾਂਦੀ ਹੈ। ਇਸ ਪਿੱਛੇ ਇੱਕ ਪੂਰੀ ਸੋਚੀ ਸਮਝੀ ਸਾਜ਼ਿਸ਼ ਕੰਮ ਕਰਦੀ ਹੈ, ਜਿਸ ਦਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਈਸਾਈ ਧਰਮ ਵੱਲ ਮੋੜਨਾ ਹੈ ਅਤੇ Punjab ਦੇ ਕਈ ਖੇਤਰਾਂ ਦੇ ਵਿੱਚ ਈਸਾਈ ਧਰਮ ਇਸੇ ਫਲਸਫੇ ਦੇ ਆਧਾਰ ਤੇ ਫਲ ਫੁੱਲ ਰਿਹਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।